ਸਰ, ਸ਼ੁਭ ਨਾਮ?
ਮੇਰਾ ਨਾਮ ਹਰਮਿੰਦਰ ਢਿੱਲੋਂ ਹੈ ਜੀ। ਮੈਂ ਕਿੱਤੇ ਵਜੋਂ ਵਕੀਲ ਹਾਂ, ਮੈਂ ਕ- ਕੈਨੇਡਾ 'ਚ ਰਹਿੰਦਾ ਅਤੇ ਪਰ ਮੈਂ ਆਪਣਾ ਕਾਫੀ ਜਿਹੜਾ ਮੇਰਾ ਫਰੀ ਦਾ ਸਮਾਂ ਹੁੰਦਾ, ਖਾਲੀ ਵਕਤ ਹੁੰਦਾ, ਮੈਂ ਉਹ ਕਲਾਈਮੇਟ ਚੇਂਜ ਦੀ ਐਡਵੋਕੇਸੀ 'ਤੇ ਲਾਉਂਦਾ। ਅਤੇ ਜਿਹੜਾ ਮੇਰਾ ਮੇਨ ਮਕਸਦ ਹੈ ਲੋਕਾਂ ਨੂੰ ਜਲਵਾਯੂ ਤਬਦੀਲੀ ਬਾਰੇ ਦੱਸਣਾ, ਕਿਉਂਕਿ ਅਕਸਰ ਅਸੀਂ ਖਾਸ ਕਰਕੇ ਪੰਜਾਬੀ ਵਿੱਚ ਜਾਂ ਹਿੰਦੀ ਵਿੱਚ, ਅੰਗਰੇ ਜਿਹੜੀਆਂ ਗੈਰ ਅੰਗਰੇਜ਼ੀ ਦੀਆਂ ਭਾਸ਼ਾਵਾਂ ਨੇ, ਅਸੀਂ ਉਹਦੇ ਵਿੱਚ ਮੌਸਮ, ਵਾਤਾਵਰਣ ਅਤੇ ਜਲਵਾਯੂ ਨੂੰ ਇੱਕ ਮਿੱਕ ਕਰ ਲੈਂਦੇ ਹਾਂ, ਪਰ ਇਹ ਤਿੰਨ ਅਲੱਗ ਚੀਜ਼ਾਂ ਨੇ। ਸੋ ਜਲਵਾਯੂ ਜਿਹੜੀ ਤਬਦੀਲੀ ਹੈ ਉਹ ਬੜੀ ਗੰਭੀਰ ਹੈ ਅਤੇ ਜੇ ਸਾਡਾ ਟੈਂਪਰੇਚਰ ਡੇਢ ਡਿਗਰੀ ਵੱਧ ਗਿਆ, ਜਿਹੜਾ ਕਿ ਅਸੀਂ ਆਲਮੋਸਟ ਉੱਥੇ ਪਹੁੰਚੇ ਹੋਏ ਹਾਂ, ਉਹਦੇ ਨਾਲ ਇੱਕ ਐਸਟੀਮੇਟ ਹੈ ਕਿ ਦੁਨੀਆ ਦੇ ਵਿੱਚ ਇੱਕ ਬਿਲੀਅਨ ਸੌ ਬਿਲੀਅਨ ਦੇ ਕਰੀਬ ਜਿਹੜੀਆਂ ਮੌਤਾਂ ਹੋਣਗੀਆਂ। ਅਤੇ ਜਿਹੜਾ ਜਲਵਾਯੂ ਤਬਦੀਲੀ ਨਾਲ ਵਿਨਾਸ਼ ਹੋਣਾ ਹੈ, ਉਹਦੇ ਵਿੱਚ ਸਭ ਤੋਂ ਵੱਧ ਜਿੱਥੇ ਹੋਣਾ ਹੈ ਉਹਨਾਂ 'ਚੋਂ ਇੱਕ ਏਰੀਆ ਸਾਡਾ ਸਾਊਥ ਏਸ਼ੀਆ, ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਅਤੇ ਅਗਾਂਹ ਉਹਦੇ ਵਿੱਚ ਜਿਹੜਾ ਸਾਡਾ ਪੰਜਾਬ, ਹਰਿਆਣਾ ਅਤੇ ਜਿਹੜਾ ਪੱਛਮੀ ਪੰਜਾਬ ਆ, ਪਾਕਿਸਤਾਨੀ ਪੰਜਾਬ ਆ, ਉੱਥੇ ਹੋਣਾ। ਸੋ ਸਾਨੂੰ ਇਹਦੇ ਬਾਰੇ ਚੇਤੰਨ ਹੋਣ ਦੀ ਲੋੜ ਹੈ। ਸਾਨੂੰ ਆਪਣੀਆਂ ਜ਼ਿੰਦਗੀ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਘ ਜੇ ਅਸੀਂ ਕਲਾਈਮੇਟ ਚੇਂਜ ਰੋਕਣਾ, ਸਾਨੂੰ ਕਾਰਬਨ ਐਮਿਸ਼ਨ ਘ ਘਟਾਉਣ ਦੀ ਲੋੜ ਹੈ, ਹੈ ਨਾ। ਜੇ ਤੁਹਾਡੇ ਕੋਲ ਕਾਰ ਹੈ, ਇਲੈਕਟ੍ਰਿਕ ਕਾਰ ਲੈ ਲਓ, ਸਕੂਟਰ ਇਲੈਕਟ੍ਰਿਕ ਲੈ ਲਓ। ਅਤੇ ਪੰਜਾਬ ਅਤੇ ਹਰਿਆਣੇ ਵਗੈਰਾ ਦੇ ਵਿੱਚ ਜਿਹੜੀ ਸਾਡੀ ਬਿਜਲੀ ਹੈ ਉਹ ਕੋਲੇ ਤੋਂ ਬਣਦੀ ਹੈ ਅਤੇ ਉਹ ਬੜੀ ਗੰਦੀ ਬਿਜਲੀ ਹੈ ਅਤੇ ਉਹਦੇ ਸਾਡੇ ਕਾਰਬਨ ਡਾਈਆਕਸਾਈਡ ਐਮਿਸ਼ਨ ਕਰਕੇ ਬਹੁਤ ਮਾੜਾ ਅਸਰ ਪੈਂਦਾ ਕਲਾਈਮੇਟ 'ਤੇ। ਅਤੇ ਤੁਸੀਂ ਜੇ ਸੋਲਰ ਪੈਨਲ ਲਗਾਉਂਦੇ ਹੋ ਤਾਂ ਤੁਹਾਡਾ ਜਿਹੜਾ ਇੱਕ ਐਵਰੇਜ ਪੰਜਾਹ ਪਰਸੈਂਟ ਅੱਧਾ ਜਿਹੜਾ ਕਾਰਬਨ ਫੁੱਟਪ੍ਰਿੰਟ ਹੈ ਉਹ ਕੱਟਿਆ ਜਾਂਦਾ ਹੈ ਨਾ। ਜਿਹੜਾ ਬਾਕੀ ਦਾ ਪੱਚੀ ਪਰਸੈਂਟ ਹੈ ਉਹ ਸਾਡੀਆਂ ਕਾਰਾਂ, ਵਹੀਕਲਾਂ ਜੁੜਿਆ ਹੋਇਆ। ਅਤੇ ਪਰ ਇਹ ਜ਼ਰੂਰੀ ਨਹੀਂ ਹੈ ਕਿ ਅਸੀਂ ਹਰੇਕ ਬੰਦੇ ਨੇ ਕਾਰ ਲੈਣੀ ਆ। ਤੁਹਾਨੂੰ ਕਈ ਵਾਰ ਹੋ ਸਕਦਾ ਕਾਰ ਦੀ ਲੋੜ ਨਾ ਹੋਵੇ, ਤੁਸੀਂ ਕਿਰਾਏ 'ਤੇ ਰਹਿੰਦੇ ਹੋ, ਸੋਲਰ ਪੈਨਲ ਨਹੀਂ ਲਗਾ ਸਕਦੇ। ਅਤੇ ਪਰ ਇਹਦੇ ਨਾਲ ਤੁਸੀਂ ਹੋਰ ਬਹੁਤ ਕੁਛ ਕਰ ਸਕਦੇ ਹੋ। ਜਿਵੇਂ ਜਿਹੜਾ ਸਾਡਾ ਖਾਣਾ ਆ, ਉਹਦੇ 'ਚ ਮੀਟ ਦਾ ਕਾਰਬਨ ਫੁੱਟਪ੍ਰਿੰਟ ਬਹੁਤ ਵੱਡਾ। ਹਰ ਰੋਜ਼ ਅਸੀਂ ਨੌ ਲੱਖ ਗਾਈਆਂ ਕੱਟਦੇ ਹਾਂ, ਅਠੱਤੀ ਲੱਖ ਸੂਰ, ਸੋਲਾਂ ਲੱਖ ਬੱਕਰੀਆਂ, ਅਤੇ ਉਹ ਜਿਹੜਾ ਉਹਨਾਂ ਦਾ ਕਾਰਬਨ ਫੁੱਟਪ੍ਰਿੰਟ ਹੈ, ਜਿਨ੍ਹਾਂ ਨੂੰ ਉਹਨਾਂ ਨੂੰ ਪਾਲਣ 'ਤੇ, ਪੋਸਣ 'ਤੇ, ਕੱਟਣ 'ਤੇ, ਟਰਾਂਸਪੋਰਟ ਕਰਨ 'ਤੇ, ਸਟੋਰੇਜ ਕਰਨ 'ਤੇ, ਉਹ ਸਾਰਾ ਜਿਹੜਾ ਬੇਕਾਰ ਹੈ। ਸਾਨੂੰ ਜਿਹੜੀ ਪ੍ਰੋਟੀਨ ਹੈ ਜਿਹੜੀ ਅਸੀਂ ਮੀਟ 'ਚੋਂ ਲੈਂਦੇ ਹਾਂ, ਉਹ ਪ੍ਰੋਟੀਨ ਅਸੀਂ ਬੜੀ ਆਸਾਨੀ ਦੇ ਨਾਲ ਆਪਣੀਆਂ ਦਾਲਾਂ ਵਿੱਚੋਂ ਜਾਂ ਹੋਰ ਜਿਹੜੇ ਸਾਡੇ ਫੂਡ ਦੀਆਂ ਚੀਜ਼ਾਂ ਨੇ ਉਹਨਾਂ ਤੋਂ ਲੈ ਸਕਦੇ ਹਾਂ। ਪਰ ਮੇਨ ਚ ਜਿਹੜੀ ਚੀਜ਼ ਇਹ ਹੈ ਕਿ ਸਾਨੂੰ ਆਪਣੀ ਖਪਤ ਘਟਾਉਣ ਦੀ ਲੋੜ ਹੈ, ਸਾਡੀ ਕੰਜ਼ੰਪਸ਼ਨ ਦੀ ਲੋੜ ਹੈ। ਹੁਣ ਅਸੀਂ ਖਾਣਾ ਇਸ ਲਈ ਨਹੀਂ ਖਾਂਦੇ ਕਿ ਸਾਨੂੰ ਭੁੱਖ ਲੱਗੀ ਆ ਜਾਂ ਲੋੜ ਹੈ, ਖਾਣਾ ਇਸ ਲਈ ਖਾਂਦੇ ਕਿ ਮਨੋਰੰਜਨ ਹੈ, ਮੇਰਾ ਜੀਅ ਨਹੀਂ ਲੱਗ ਰਿਹਾ, ਮੇਰਾ ਦੋਸਤ ਮੈਨੂੰ ਮਿਲਣ ਆ ਗਿਆ, ਅਸੀਂ ਚਾਰ ਇਕੱਠੇ ਹੋ ਗਏ ਆ, ਅਸੀਂ ਹੁਣ ਚਿਕਨ ਵਿੰਗ ਖਾਣੇ ਆ। ਅਸੀਂ ਸਾਨੂੰ ਉਹਨੂੰ ਬੰਦ ਕਰਕੇ ਸਾਨੂੰ ਲੋੜ ਦੇ ਮੁਤਾਬਕ ਖਾਣ ਦੀ ਲੋੜ ਹੈ। ਜਿਵੇਂ ਸਾਡੇ ਦਾਦੇ ਦਾਨੇ ਕਰਦੇ ਹੁੰਦੇ ਸੀ, ਤੁਸੀਂ ਸਵੇਰੇ ਖਾਣਾ ਖਾਂਦੇ ਹੋ, ਦੁਪਹਿਰ ਨੂੰ ਖਾਂਦੇ ਹੋ, ਰਾਤ ਨੂੰ ਖਾਂਦੇ ਆ। ਹੁਣ ਅਸੀਂ ਚੌਵੀ ਘੰਟੇ ਖਾਣਾ ਖਾਂਦੇ ਹਾਂ, ਫਿਰ ਸਾਡੀ ਸਿਹਤ ਖਰਾਬ ਹੁੰਦੀ ਆ, ਫਿਰ ਅਸੀਂ ਦਵਾਈਆਂ ਲੈਂਦੇ ਹਾਂ। ਸੋ ਇਵੇਂ ਹੀ ਸਾਡੇ ਜਿਹੜੇ ਕੱਪੜੇ ਨੇ, ਜਿਹੜਾ ਇੱਕ ਟੀ ਸ਼ਰਟ ਹੈ ਕਾਟਨ ਦੀ, ਉਹਦਾ ਬੜਾ ਵੱਡਾ ਕਾਰਬਨ ਫੁੱਟਪ੍ਰਿੰਟ ਹੈ। ਇੱਕ ਹਿੱਸਾ ਉਹਦਾ ਹੈ ਕਿ ਤਕਰੀਬਨ ਇੱਕ ਟੀ ਸ਼ਰਟ ਨੂੰ ਕਪਾਹ ਉਗਾਉਣ ਤੋਂ ਲੈ ਕੇ ਟੀ ਸ਼ਰਟ ਬਣਨ ਤੱਕ ਆਲਮੋਸਟ ਅਠਾਈ ਸੌ ਲੀਟਰ ਪਾਣੀ ਲੱਗਦਾ, ਅਤੇ ਜੇ ਅਸੀਂ ਉਹੀ ਬੇਲੋੜਾ ਖਰੀਦਾਂਗੇ, ਉਨਾ ਹੀ ਸਾਡਾ ਧਰਤੀ 'ਤੇ ਬੋਝ ਜ਼ਿਆਦਾ ਪਏਗਾ। ਅਤੇ ਸਾਨੂੰ ਇਹ ਮੇਨ ਰੱਖਣ ਦੀ ਲੋੜ ਆ। ਪਲਾਸਟਿਕ ਦੀਆਂ ਬੋਤਲਾਂ ਪੰਜਾਬ ਦੇ ਵਿੱਚ ਜਿਹੜੀਆਂ ਪਾਣੀ ਆ, ਆਮ ਤੌਰ 'ਤੇ ਲੋਕ ਪਲਾਸਟਿਕ ਦੀਆਂ ਬੋਤਲਾਂ 'ਚ ਪੀਂਦੇ ਆ। ਇੱਕ ਖਾਲੀ ਪਲਾਸਟਿਕ ਦੀ ਬੋਤਲ ਨੂੰ ਫੈਕਟਰੀ 'ਚ ਬਣਾਉਣ ਲਈ ਤਿੰਨ ਬੋਤਲਾਂ ਪਾਣੀ ਦੀਆਂ ਲੱਗਦੀਆਂ ਨੇ, ਅਤੇ ਜਿਹੜੀ ਉਹ ਪਲਾਸਟਿਕ ਹੈ ਬੋਤਲ ਵਾਲੀ, ਉਹ ਤਕਰੀਬਨ ਉਸ ਬੋਤਲ ਦਾ ਤੀਜਾ ਹਿੱਸਾ ਤੇਲ ਚਾਹੀਦਾ ਜਿਹਦੇ 'ਚੋਂ ਪਲਾਸਟਿਕ ਬਣਦੀ ਆ। ਸੋ ਤੁਸੀਂ ਹਾਲੇ ਇੱਕ ਘੁੱਟ ਵੀ ਪਾਣੀ ਦਾ ਨਹੀਂ ਭਰਿਆ ਬੋਤਲ 'ਚੋਂ, ਅਤੇ ਉਹਦੀਆਂ ਤਿੰਨ ਬੋਤਲਾਂ ਪਾਣੀ ਦੀਆਂ ਜ਼ਾਇਆ ਕਰਤੀਆਂ, ਅਤੇ ਤੀਜਾ ਹਿੱਸਾ ਜਿਹੜੀ ਉਹਦੀ ਬੋਤਲ ਤੇਲ ਦੀ ਤੁਸੀਂ ਖਪਤ ਕਰ ਦਿੱਤੀ। ਅਤੇ ਉਹੀ ਪਾਣੀ ਜੇ ਤੁਸੀਂ ਆਪਣੀ ਸਟੀਲ ਦੀ ਬੋਤਲ 'ਚ ਘਰੋਂ ਲੈ ਕੇ ਜਾਂਦੇ ਹੋ, ਜਾਂ ਘਰ ਤੁਸੀਂ ਰਿਵਰਸ ਆਸਮੋਸ ਸਿਸਟਮ ਲਾਇਆ ਹੋਇਆ, ਆਰ ਓ ਸਿਸਟਮ, ਅਤੇ ਤੁਸੀਂ ਉਹ ਪਲਾਸਟਿਕ ਦੀਆਂ ਬੋਤਲਾਂ ਨਹੀਂ ਖਰੀਦਦੇ, ਅਤੇ ਉਹਨਾਂ ਹੀ ਤੁਹਾਡਾ ਜਿਹੜਾ ਕਾਰਬਨ ਫੁੱਟਪ੍ਰਿੰਟ ਘੱਟ। ਸੋ ਸਾਨੂੰ ਅਸੀਂ ਜੋ ਕੁਝ ਵੀ ਕਰਦੇ ਹਾਂ, ਅਸੀਂ ਉਹਨੂੰ ਦੇਖਦੇ ਹਾਂ ਵੀ ਉਹ ਮੇਰੇ ਲਈ ਕਿੰਨਾ ਸੁਖਾਲਾ ਅਤੇ ਸਸਤਾ,
ਸਰ ਪਰ
ਪਰ ਸਾਨੂੰ ਹੁਣ ਇਹ ਦੇਖਣ ਦੀ ਲੋੜ ਹੈ ਕਿ ਉਹ ਧਰਤੀ ਲਈ ਕੀ ਚੰਗਾ ਜਾਂ ਮਾੜਾ।
ਸਰ, ਜਿਸ ਤਰ੍ਹਾਂ ਸਰਕਾਰਾਂ ਹੁਣ ਵਹੀਕਲ ਬਹੁਤ ਜ਼ਿਆਦਾ ਹੋ ਗਏ ਆ, ਇੰਡੀਆ ਦੇ ਵਿੱਚ ਹੋ ਗਏ ਆ, ਸੜਕਾਂ ਵੱਡੀਆਂ ਬਣ ਰਹੀਆਂ ਨੇ, ਖੇਤ ਕੱਟੇ ਜਾ ਰਹੇ ਨੇ, ਦਰਖਤ ਕੱਟੇ ਜਾ ਰਹੇ ਨੇ, ਪਰ ਸਰਕਾਰਾਂ ਵੱਲੋਂ ਜਿਹੜੇ ਲਗਾਉਣ ਦੇ ਦਰੁ- ਰੁੱਖ ਲਗਾਉਣ ਦੇ ਜਿਹੜੇ ਹੈਗੇ ਆ ਕੰਮ ਨਹੀਂ ਕੀਤੇ ਜਾ ਰਹੇ। ਕਿਸ ਤਰ੍ਹਾਂ ਦੇਖਦੇ ਹੋ ਵੀ ਇਸ ਤਰ੍ਹਾਂ ਤਾਂ ਟੈਂਪਰੇਚਰ ਜਿਹੜਾ ਵਧੇਗਾ ਹੀ ਵਧੇਗਾ?
ਬਿਲਕੁਲ, ਕਿ ਪੰਜਾਬ ਦਾ ਸਭ ਤੋਂ ਵੱਧ ਨੁਕਸਾਨ ਹੋਣ ਦਾ ਇੱਕ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਸਾਡੇ ਜਿਹੜਾ ਰੁੱਖ ਹੈ, ਜੰਗਲਾਤ ਹੈ, ਉਹ ਬਹੁਤ ਘੱਟ ਹੈ। ਇੰਡੀਆ 'ਚ ਸਭ ਤੋਂ ਘੱਟ ਜੰਗਲਾਤ ਪੰਜਾਬ ਦਾ ਦੋ ਪਰਸੈਂਟ ਦੇ ਕਰੀਬ ਹੈ, ਉਹ ਵੀ ਹਰ ਸਾਲ ਘੱਟ ਰਿਹਾ। ਸਾਨੂੰ ਤੜਾ ਤੜ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਰੁੱਖ ਲਾਉਣੇ ਚਾਹੀਦੇ ਆ, ਅਤੇ ਸਾਡੇ ਜਿਹੜੀ ਸਰਕਾਰਾਂ ਨੇ ਉਹ ਬਾਹਲਾ ਦਾ ਤਮਾਸ਼ਾ ਬਣਾ ਲੈਂਦੀਆਂ, ਪੂਰਾ ਮੰਤਰੀ ਜੀ ਆ ਰਹੇ ਨੇ, ਨਾਲ ਦਸ ਗੱਡੀਆਂ ਨੇ। ਉਹ ਜਿਹੜਾ ਰੁੱਖ ਲਾਉਣ ਦਾ ਕਾਰਬਨ ਫੁੱਟਪ੍ਰਿੰਟ ਆ ਉਹ ਐਡਾ ਵੱਡਾ ਹੁੰਦਾ ਕਿ ਰੁੱਖ ਵਿਚਾਰਾ ਅਗਲੇ ਪੰਜਾਹ ਸਾਲਾਂ 'ਚ ਵੀ ਜੇ ਵੱਡਾ ਹੋ ਕੇ ਕੰਮ ਕਰਨ ਲੱਗੇ, ਉਹ ਜਿਹੜੀ ਕਾਰਬਨ ਡਾਈਆਕਸਾਈਡ ਦਾ ਐਮਿਸ਼ਨ ਉਹਦੇ ਲਾਉਣ ਵੇਲੇ ਪੈਦਾ ਹੋਇਆ ਉਹ ਵੀ ਬਰਾਬਰ ਨਹੀਂ ਹੋਣਾ। ਸੋ ਸਾਨੂੰ ਰੁੱਖ ਲਾਉਣੇ ਚਾਹੀਦੇ ਨੇ, ਚੱਪਾ ਚੱਪਾ ਥਾਂ 'ਤੇ ਲਾਉਣੇ ਚਾਹੀਦੇ ਨੇ, ਘਰਾਂ ਦੀਆਂ ਛੱਤਾਂ 'ਤੇ ਬੂਟੇ ਲਾਉਣੇ ਚਾਹੀਦੇ ਨੇ, ਆਪਣੇ ਵਿਹੜਿਆਂ ਦੇ ਵਿੱਚ, ਸਕੂਲਾਂ, ਫੈਕਟਰੀਆਂ 'ਚ, ਜਿੱਥੇ ਵੀ ਤੁਹਾਨੂੰ ਥਾਂ ਮਿਲਦੀ ਆ ਰੁੱਖ ਲਾਉਣੇ ਚਾਹੀਦੇ ਨੇ।
ਕੀ ਨਾਮ?
ਮੇਰਾ ਨਾਮ ਸ਼ਗਨਪ੍ਰੀਤ ਕੌਰ ਹੈ ਜੀ।
ਸ਼ਗਨਪ੍ਰੀਤ, ਅੱਜ ਹਰਵਿੰਦਰ ਸਿੰਘ ਢਿੱਲੋਂ ਪਹੁੰਚੇ ਹੈਗੇ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਸਰ ਜੋ ਸਾਡੇ ਦਰਮਿਆਨ ਪਹੁੰਚੇ ਨੇ, ਉਹ ਕੈਨੇਡਾ ਤੋਂ ਸਾਡੇ ਵਿੱਚ ਪਹੁੰਚੇ ਨੇ ਅਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਵਾਤਾਵਰਨ ਨੂੰ ਕਿਵੇਂ ਬਚਾ ਸਕਦੇ ਹਾਂ ਅਤੇ ਅਸੀਂ ਪਾਣੀ ਦੀ ਕਿੰਨੀ ਜ਼ਿਆਦਾ ਦੁਰਉਪਯੋਗ ਕਰਦੇ ਹਾਂ। ਉਹਨਾਂ ਨੇ ਦੱਸਿਆ ਕਿ ਅਸੀਂ ਵੱਧ ਤੋਂ ਵੱਧ ਬੂਟੇ ਲਗਾ ਕੇ ਵਾਤਾਵਰਨ ਨੂੰ ਬਚਾ ਸਕਦੇ ਹਾਂ ਅਤੇ ਉਹਨਾਂ ਨੇ ਸਾਨੂੰ ਇੱਕ ਚੀਜ਼ ਦੱਸੀ ਕਿ ਆਪਾਂ ਇਲੈਕਟ੍ਰੀਸਿਟੀ, ਜਿਵੇਂ ਕਿ ਕਾਰਬਨ ਡਾਈਆਕਸਾਈਡ ਨੂੰ ਆਪਾਂ ਬਹੁਤ ਜ਼ਿਆਦਾ ਯੂਜ਼ ਕਰ ਸਕਦੇ ਹਾਂ। ਉਸ ਤੋਂ ਬਚਣ ਲਈ ਜਿਵੇਂ ਕਿ ਆਪਾਂ ਇਲੈਕਟ੍ਰੀਸਿਟੀ ਵਹੀਕਲਸ ਨੇ ਉਹ ਯੂਜ਼ ਕਰ ਸਕਦੇ ਹਾਂ। ਤਾਂ ਉਹਨਾਂ ਨੇ ਸਾਨੂੰ ਇੰਨੀ ਸਾਰੀ ਜਾਣਕਾਰੀ ਦਿੱਤੀ ਕਿ ਅਸੀਂ ਉਸ ਤੋਂ ਆਪਾਂ ਰੁੱਖ ਲਗਾਈਏ ਵੱਧ ਤੋਂ ਵੱਧ ਅਤੇ ਆਪਾਂ ਵਾਤਾਵਰਨ ਨੂੰ ਬਚਾ ਸਕਦੇ ਹਾਂ। ਧੰਨਵਾਦ, ਅਤੇ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਕਿ ਉਹਨਾਂ ਨੇ ਸਾਨੂੰ ਇੰਨੀ ਸਾਰੀ ਜਾਣਕਾਰੀ ਦਿੱਤੀ।